ਬਹੁਤ ਵਧੀਆ ਪ੍ਰੋਸੈਸ ਹੈ ਜੀ। ਹੁਣ ਜਿਹੜਾ ਟਾਈਮ ਆਨਲਾਈਨ ਮਿਲਦਾ, ਉਸੇ ਟਾਈਮ ਤੇ ਕੰਮ ਹੋ ਰਿਹਾ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਜੀ। 10 ਮਿੰਟ ਲੱਗੇ ਹੈ ਜੀ ਤੇ ਰਜਿਸਟਰੀ ਹੋ ਗਈ ਜੀ ਪ੍ਰੋਪਰ ਜੀ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ ਸਿਸਟਮ ਕਰਦਾ ਸਰਕਾਰ ਨੇ ਜੀ, ਬਹੁਤ ਅੱਛਾ ਲੱਗਿਆ ਜੀ।
ਪੰਜਾਬ ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਪੰਜਾਬ ਦੇ ਲੋਕਾਂ ਦੀ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਸਿੰਘ। ਜਦੋਂ ਅਸੀਂ ਆਮ ਅਕਸਰ ਸੋਚਦੇ ਹਾਂ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਕਮਾਉਣ ਵਾਲੇ ਵਿਅਕਤੀ ਦੀ ਕੀ ਅਹਿਮੀਅਤ ਹੁੰਦੀ ਹੈ, ਜਦੋਂ ਉਹ ਚਲਾ ਜਾਂਦਾ ਹੈ ਤਾਂ ਉਸ ਦੇ ਪਰਿਵਾਰ ਤੇ ਕੀ ਬੀਤਦੀ ਹੈ। ਇਸੇ ਤਰ੍ਹਾਂ ਦੀ ਇੱਕ ਮਦਦ ਦੀ ਜਿਹੜੀ ਅਪੀਲ ਹੈਗੀ, ਉਹ ਇਹ ਪਰਿਵਾਰ ਕਿਸ ਤਰ੍ਹਾਂ ਕਰ ਰਿਹਾ ਹੈਗਾ, ਉਸ ਦੀ ਕਹਾਣੀ ਤੁਹਾਨੂੰ ਦੱਸਦੇ ਹਾਂ। ਇਹ sangrur ਜ਼ਿਲ੍ਹੇ ਦਾ ਪਿੰਡ ਬਾਲਦ ਕਲਾਂ ਹੈਗਾ, ਜਿੱਥੇ ਦੇ ਜਿਹੜਾ ਕਿ ਜਸਵੀਰ ਸਿੰਘ ਜੋ ਕਿ ਮਜ਼ਦੂਰੀ ਦੇ ਦੌਰਾਨ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਹੁਣ ਸਾਰਾ ਜਿਹੜਾ ਜ਼ਿੰਮੇਵਾਰੀ ਹੈਗੀ, ਤਿੰਨ ਬੇਟੀਆਂ ਸੀ ਉਹਨਾਂ ਦੇ, ਉਹਦੀ ਜ਼ਿੰਮੇਵਾਰੀ ਬਾਪੂ ਜੀ ਦੇ ਉੱਪਰ ਹੈ। ਪਰ ਇੱਕ ਪਹਿਲਾਂ ਤੁਹਾਨੂੰ ਇੱਕ ਘਰ ਦੀ ਇਹ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹਾਲੇ ਤੱਕ ਉਹੀ ਜਿਹੜਾ ਇੱਟ ਬਾਲਿਆਂ ਵਾਲਾ ਮਕਾਨ ਹੈਗਾ ਜਸਵੀਰ ਸਿੰਘ ਦਾ, ਤੇ ਜਿੱਥੇ ਇਸ ਤੋਂ ਬਾਅਦ ਹੁਣ ਵੱਡੀ ਜ਼ਿੰਮੇਵਾਰੀ ਤਿੰਨ ਬੱਚਿਆਂ ਦੀ ਬਜ਼ੁਰਗ ਦੇ ਉੱਪਰ ਹੈ ਤੇ ਉਹਨਾਂ ਦਾ ਵੀ ਜਿਹੜਾ ਚੂਲਾ ਹੈਗਾ ਉਹ ਟੁੱਟਿਆ ਹੋਇਆ ਹੈ। ਤਾਂ ਕਿਤੇ ਨਾ ਕਿਤੇ ਇੱਕ ਇਹ ਪਰਿਵਾਰ ਹੈ ਜਿਹੜਾ ਉਹ ਹੁਣ ਮਦਦ ਦੀ ਅਪੀਲ ਜਿਹੜਾ ਉਹਨਾਂ ਲੋਕਾਂ ਨੂੰ ਲਗਾ ਰਿਹਾ ਹੈਗਾ ਜੋ ਇਹਨਾਂ ਦਾ ਕਿਤੇ ਨਾ ਕਿਤੇ ਸਹਾਰਾ ਬਣ ਸਕਦੇ ਨੇ। ਗੱਲਬਾਤ ਕਰਦੇ ਆ। ਬਾਪੂ ਜੀ, ਕੀ ਨਾਮ ਹੈ ਜੀ?
ਸੁਰਜਣ ਸਿੰਘ ਹੈ ਜੀ ਮੇਰਾ ਨਾਮ।
ਸੁਰਜਣ ਸਿੰਘ ਜੀ, ਤੁਹਾਡੇ ਨਾਲ ਕੀ ਹਾਦਸਾ ਜਿਹੜਾ ਪਹਿਲਾਂ ਵਾਪਰਿਆ ਸੀਗਾ?
ਮੁੰਡੇ ਵਾਲਾ ਜੀ?
ਤੁਹਾਡੇ ਨਾਲ ਜਿਹੜਾ ਤੁਹਾਡਾ ਚੂਲਾ ਟੁੱਟਿਆ ਸੀ।
ਹਾਂ ਜੀ ਹਾਂ, ਮੈਂ ਜੀ ਪੋਤੀ ਛੋਟੀ ਨੂੰ ਗੁਰਦੁਆਰੇ ਲੈ ਕੇ ਗਿਆ ਸੀ, ਮੱਥਾ ਟੇਕਣ ਗਏ ਤੇ ਮੱਥਾ ਟੇਕ ਕੇ ਮੁੜਿਆ ਏ, ਗਾਹਾਂ ਜਦ ਆ ਕੇ ਦੋ ਤਿੰਨ ਘਰ ਟੱਪੇ ਦਾ ਪੈਰ ਫਸ ਗਿਆ ਮਗਰਲੇ ਗਜਾਂ 'ਚ। ਇਹਨੇ ਕੂਕ ਮਾਰੀ, ਮੈਂ ਜਦ ਸਾਈਕਲ ਰੋਕਿਆ, ਮੇਰੇ ਤੋਂ ਸਮਾਂ ਨਹੀਂ ਗਿਆ ਜੀ, ਮੈਂ ਇਸੇ ਪਾਸੇ ਗਿਰ ਗਿਆ। ਨਾਲ ਦੀ ਨਾਲ ਮੇਰਾ ਚੂਲਾ ਟੁੱਟ ਗਿਆ, ਮੈਨੂੰ ਲੋਕ ਛੱਡ ਕੇ ਗਏ ਨੇ ਘਰੇ।
ਹੁਣ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਫਿਰ?
ਹੁਣ ਮੈਂ ਤੁਰ ਵੀ ਨਹੀਂ ਸਕਦਾ ਜੀ, ਬਾਥਰੂਮ ਲੈਟਰਨ ਮੈਂ ਤੜਕੇ ਵੇਲੇ ਉੱਠ ਕੇ ਮਸਾਂ ਜਾਂਦਾ ਜੀ। ਕੰਮ ਤਾਂ ਮੇਰੇ ਤੋਂ ਕੀ ਹੋਊਗਾ ਜੀ।
ਤਾਂ ਜਸਵੀਰ ਨਾਲ ਕੀ ਘਟਨਾ ਜਿਹੜੀ ਹੈ ਵਾਪਰੀ ਸੀਗੀ?
ਇਹ ਜੀ ਮਜ਼ਦੂਰੀ ਕਰਦਾ ਸੀ, ਮਜ਼ਦੂਰੀ ਕਰਨ ਗਿਆ ਸੀ ਇਹ ਮਾਝੀ, ਉੱਥੇ ਕੋਠਾ ਢਾਉਣਾ ਸੀ ਕਿਸੇ ਦਾ, ਜ਼ਿਮੀਂਦਾਰਾਂ ਦਾ।
ਹੂੰ ਹੂੰ
ਉੱਥੇ <clears throat> ਕੋਠਾ ਜਦ ਇਹ ਢਾਉਣ ਲੱਗਿਆ, ਉਹ ਜ਼ਿਮੀਂਦਾਰ ਤਾਂ ਆ ਗਿਆ, ਕਹਿੰਦਾ ਮੈਂ ਤੁਹਾਡੀ ਚਾਹ ਲਿਆਉਣਾ।
ਹੂੰ ਹੂੰ
ਇਹ ਉੱਥੇ ਇਕੱਲੇ ਹੀ ਸੀ। ਇਹਨੇ ਜਦ ਕੋਠਾ ਢਾਉਣ ਲੱਗਿਆ, ਇਹ ਅਚਾਨਕ ਇਹਦੇ ਉੱਤੇ ਗਿਰ ਗਿਆ ਲੈਂਟਰ, ਉੱਤੇ ਗਿਰ ਗਿਆ ਲੈਂਟਰ।
ਹੂੰ
ਫਿਰ ਉਹ ਜਾ ਕੇ ਇਹਨਾਂ ਨੇ ਦੇਖਿਆ ਵੀ ਉਹ ਤਾਂ ਖਤਮ ਹੋ ਗਿਆ ਸੀ ਜੀ।
ਹੂੰ ਹੂੰ
ਉੱਥੋਂ ਫਿਰ ਇਹ ਚੱਕ ਕੇ ਇੱਥੇ ਭਵਾਨੀਗੜ੍ਹ ਲੈ ਕੇ ਆਏ ਅਤੇ ਸਾਨੂੰ ਤਾਂ 12 ਵਜੇ ਫੋਨ ਕਰਿਆ ਉਹਨਾਂ ਨੇ।
ਹੂੰ ਹੂੰ ਹੂੰ।
ਫਿਰ ਅਸੀਂ ਢੋਡੀ ਗਏ ਅਤੇ ਜਦ ਅਸੀਂ ਇੱਥੇ ਜਾ ਕੇ ਇਹਦੀ ਹਾਲਤ ਦੇਖੀ, ਹਾਲਤ ਬਹੁਤ ਗੰਭੀਰ ਸੀ।
ਕੀ ਬੀਤੀ ਜਦੋਂ ਜਵਾਨ ਪੁੱਤ ਨੂੰ ਦੇਖਿਆ ਤੁਸੀਂ?
ਬਸ ਜਵਾਨ ਪੁੱਤ ਮੈਂ ਕੀ ਦੱਸਾਂ ਜੀ,
ਹੂੰ
ਮੇਰੀ ਜਾਨ ਨਹੀਂ ਨਿਕਲੀ ਹੈਗੀ।
ਹੂੰ
ਬਹੁਤ ਔਖੇ ਦੇਖਿਆ ਮੇਰਾ ਪੁੱਤ।
ਹੂੰ ਹੂੰ
ਉਰੇ ਫਿਰ ਲਿਆਂਦਾ, ਫਿਰ ਅਸੀਂ ਘਰੇ ਆ ਗਏ ਅਤੇ ਉਰੇ ਬਹੁਤ ਇਕੱਠ ਹੋ ਗਿਆ ਸੀ ਜੀ।
ਹੂੰ
ਬਸ ਪੁੱਤ ਕਨੀ ਦੇਖਿਆ ਨਹੀਂ ਗਿਆ ਜੀ।
ਹੂੰ।
ਮੈਂ ਇੰਨਾ ਸੁਨੱਖਾ ਪੁੱਤ ਸੀ ਮੇਰਾ।
ਤਾਂ ਪਰਿਵਾਰ ਸਾਰਾ ਵਿਖਰ ਗਿਆ, ਬੱਚੇ ਤੁਹਾਨੂੰ ਦੇਖ ਕੇ ਫਿਰ ਹੁਣ ਕਿਵੇਂ ਲੱਗਦਾ ਸੀਗਾ ਵੀ ਕਿਸ ਤਰ੍ਹਾਂ ਇਹਨਾਂ ਦਾ ਪਾਲਣ ਪੋਸ਼ਣ ਹੋਵੇਗਾ?
ਉਹ ਇਹਨਾਂ ਦੇ ਪਾਲਣ ਪੋਸ਼ਣ ਔਖਾ ਹੀ ਹੈ ਜੀ ਸਾਨੂੰ ਕਰਨਾ, ਕਿਵੇਂ ਕਰਾਂਗੇ ਪਾਲਣ ਪੋਸ਼ਣ, ਖਰਚਾ ਜ਼ਿਆਦਾ ਹੈ, ਮਹਿੰਗਾਈ ਜ਼ਿਆਦਾ ਹੈ।
ਹੂੰ
ਅਸੀਂ ਸੌਦੇ ਕੰਨੀ ਵੀ ਤੰਗ ਹਾਂ, ਰਿਸ਼ਤੇਦਾਰਾਂ ਤੋਂ ਸੌਦਾ ਪੈਸੇ ਫੜ ਕੇ ਫਿਰ ਸੌਦਾ ਲਿਆਂਦਾ।
ਹੂੰ ਹੂੰ
ਇਹ ਵੀ ਹੁਣ ਮੁੱਕਣ ਵਾਲਾ, ਸਾਡੇ ਘਰੇ ਰਾਸ਼ਨ ਪਾਣੀ ਪੈਸਾ ਟਕਾ ਤਾਂ ਹੋਣੀ ਕਿੱਥੋਂ ਦੀ।
ਹੂੰ ਹੂੰ
ਬੱਚੇ ਨੇ, ਬੱਚਿਆਂ ਦੀ ਮਾਂ ਇਹ ਮਜ਼ਦੂਰੀ ਕਦੇ ਝਾੜੂ ਪੋਚਾ ਕਰਦੀ ਹੈ ਕਿਸੇ ਦੇ, ਉਹ 500-400 ਨਾਲ ਕੀ ਬਣਦਾ ਜੀ।
ਹੂੰ
ਇਹ ਹਾਲਤ ਹੈ ਜੀ ਸਾਡੀ, ਔਖੇ ਬਹੁਤ।
ਹੂੰ। ਤਾਂ ਜਸਵੀਰ ਇਸ ਸਮੇਂ ਆਪਣੇ ਪਿੱਛੇ 3 ਜਿਹੜੇ ਬੱਚੇ ਨੇ ਛੱਡ ਗਿਆ। ਬੱਚਿਆਂ ਨਾਲ ਗੱਲ ਕਰਦੇ ਹਾਂ। ਬੱਚੇ, ਤੁਹਾਡਾ ਕੀ ਨਾਮ ਆ?
Gurseerat Kaur.
Gurseerat, ਕਿੱਥੇ ਪੜ੍ਹਦੇ ਹੋਗੇ ਹੁਣ?
Adarsh senior secondary school, Bald Khurd.
ਕੀ ਬਣਨਾ ਹੈਗਾ ਵੱਡੇ ਹੋ ਕੇ?
ਅਫਸਰ।
ਕੀ ਡੈਡੀ ਦੀ ਯਾਦ ਆਉਂਦੀ ਹੈ ਹੁਣ?
ਯੈਸ। ਯੈਸ।
ਕਿੱਥੇ ਪੜ੍ਹਦੇ ਹੋਗੇ?
ਆਦਰਸ਼ 'ਚ।
ਠੀਕ ਹੈ। ਤਾਂ ਹੁਣ ਜਿਹੜਾ ਘਰ ਦਾ ਕੰਮਕਾਰ ਵੀ ਤੁਸੀਂ ਕਰਦੇ ਹੋ?
ਯੈਸ।
ਤਾਂ ਬਾਪੂ ਜੀ, ਕਿਵੇਂ ਦੇਖਦੇ ਹੋ ਕਿ ਹੁਣ ਪਰਿਵਾਰ ਹੈ, ਬੱਚੀਆਂ ਨੇਗੀਆਂ, ਬੱਚਿਆਂ ਦੀ ਪੜ੍ਹਾਈ ਹੈਗੀ, ਹਰ ਰੋਜ਼ ਦਾ ਖਰਚਾ ਹੈਗਾ, ਤਾਂ ਫਿਰ ਹੁਣ ਘਰ ਦਾ ਚੁੱਲ੍ਹਾ ਕਿਸ ਤਰ੍ਹਾਂ ਚੱਲਦਾ ਹੈਗਾ?
ਔਖੇ ਹੈ ਜੀ, ਰਿਸ਼ਤੇਦਾਰ ਤੋਂ ਪੈਸੇ ਫੜ ਕੇ ਸੌਦਾ ਲਿਆਂਦਾ ਜੀ ਅਸੀਂ।
ਹੂੰ
ਉਹੀ ਮਾੜਾ ਮੋਟਾ ਕਾਪੀਆਂ ਕਿਤਾਬਾਂ ਨੂੰ ਪੈਸੇ ਦੇ ਗਏ ਤੇ 500-400 ਰੁਪਈਆ।
ਹੂੰ।
ਹੁਣ ਇਹ ਸੌਦਾ ਲਵੇ ਲੱਗ ਗਿਆ, ਹੁਣ ਸਾਨੂੰ ਗਾਂ ਅਗਲੀ ਸੋਚ ਲੱਗੀ ਪਈ, ਪੈਸਾ ਟਕਾ ਲਵੇ ਹੈ ਨਹੀਂ ਕੋਈ।
ਕੋਈ ਮਦਦ ਆਈ ਹੈ ਕਿਸੇ ਪਾਸੇ?
ਮਦਦ ਕਿਸੇ ਪਾਸੇ ਕੋਈ ਨਹੀਂ ਆਈ ਜੀ ਸਾਨੂੰ, ਨਾ ਪਿੰਡ ਤੋਂ ਮਿਲੀ ਹੈ, ਨਾ ਕਿਸੇ ਪਾਸੇ ਆਈ ਹੈ।
ਹੂੰ ਹੂੰ। ਜਸਵੀਰ ਗਏ ਨੂੰ ਕਿੰਨਾ ਚਿਰ ਹੋ ਗਿਆ ਇਸ ਦੁਨੀਆ ਤੋਂ?
ਉਹ ਜੀ ਤਕਰੀਬਨ 2.5 ਮਹੀਨੇ ਹੋ ਗਏ ਤੋਂ ਲਿਖਿਆ ਹੋਇਆ ਤੇ ਹੈ ਨਹੀਂ ਡੇਟ ਇੱਥੇ ਲਿਖੀ ਹੈ ਤੇ ਹੈ ਜੀ।
ਹੂੰ ਹੂੰ। ਕਰਜ਼ਾ ਹੈਗਾ ਤੁਹਾਡੇ ਸਿਰ? ਕਰਜ਼ਾ ਹੈ?
ਕਰਜ਼ਾ ਨਹੀਂ ਹੈ ਜੀ, ਕਰਜ਼ਾ ਨਹੀਂ ਹੈਗਾ, ਹੈਗਾ ਸੀ ਕਰਜ਼ਾ।
ਹੂੰ ਹੂੰ
ਹੁਣ ਮੈਂ ਇੱਕ ਸਾਡੇ ਸਰਪੰਚ ਹੈ ਬੂਟਾ ਸਿੰਘ ਸਰਪੰਚ, ਸਾਬਕਾ ਸਰਪੰਚ ਹੈ, ਉਹਦਾ 17,000 ਰੁਪਇਆ ਦੇਣਾ ਸੀ ਮੈਂ।
ਹੂੰ ਹੂੰ
ਅਤੇ ਉਹਦੇ ਕੋਲ ਜੀ ਮੈਂ ਗਿਆ ਬੇਨਤੀ ਲੈ ਕੇ, ਮੈਂ ਭਾਈ ਲੱਗਦਾ, ਮੈਂ ਵੀਰ ਜੀ ਤੇਰੇ ਪੈਸੇ ਬਹੁਤ ਨੇ। ਮੇਰਾ ਮਨ ਖਰਾਬ ਹੋ ਗਿਆ। ਕਹਿੰਦਾ ਬਸ ਤੇਰੇ ਤੋਂ ਕੁਛ ਨਹੀਂ ਲੈਣਾ, ਛੱਡ ਤੇ ਪੈਸੇ ਮੈਨੂੰ ਉਹਨੇ। 17,000 ਰੁਪਏ ਛੱਡ ਤਾ। 5-7 ਹਜ਼ਾਰ ਰੁਪਏ ਪਰਜੇ ਦਾ ਜੀ, ਸਾਡੇ ਬਾਗ ਵਾਲਿਆਂ ਦਾ ਜੀ, ਉਹਨਾਂ ਨੇ ਛੱਡਤਾ ਜੀ। ਬਸ ਇਹ ਦੇਣਾ ਸੀ, ਇਹ ਮੇਰੇ ਨਿਲ ਕਰਤਾ ਉਹਨਾਂ ਨੇ, ਐਂ ਛੱਡਤਾ ਬਸ।
ਤਾਂ ਇਹ ਹਾਲਾਤ ਨੇ ਜਿਹੜੇ ਇਸ ਸਮੇਂ ਇਸ ਪਰਿਵਾਰ ਦੇ ਬਣੇ ਹੋਏ ਨੇ, ਜਿੱਥੇ ਜਸਵੀਰ ਆਪਣੇ ਪਿੱਛੇ ਇਹ 3 ਲੜਕੀਆਂ ਨੂੰ ਛੱਡ ਗਿਆ ਹੈਗਾ, ਜਿਨ੍ਹਾਂ ਦਾ ਭਵਿੱਖ ਹੁਣ ਇਹੀ ਹੈ ਕਿ ਉਹ ਇਸ ਸਮੇਂ ਮਦਦ ਦੀ ਅਪੀਲ ਨੇ ਜਿਹੜੀ ਪਰਿਵਾਰ ਵੱਲੋਂ ਕਰ ਰਹੇ ਨੇ ਕਿ ਉਹਨਾਂ ਦੀ ਪੜ੍ਹਾਈ ਦਾ ਜੇਕਰ ਕੋਈ ਖਰਚਾ ਹੈਗਾ, ਕੋਈ ਵੀ NRI ਵੀਰ ਹੈ ਜਾਂ ਕੋਈ ਸਮਾਜਿਕ ਸੰਸਥਾ ਚੁੱਕਦੀ ਹੈ ਤਾਂ, ਕਿਉਂਕਿ ਇਸ ਸਮੇਂ ਸਭ ਤੋਂ ਮੁਸ਼ਕਿਲ ਹੈ ਜਿਹੜੇ ਬਜ਼ੁਰਗ ਨੇਗੇ ਉਹਨਾਂ ਦਾ ਆਪਣਾ ਜਿਹੜਾ ਚੂਲਾ ਹੈਗਾ ਉਹ ਟੁੱਟ ਚੁੱਕਿਆ ਹੈਗਾ, ਤਾਂ ਉਹਨਾਂ ਦੇ ਲਈ ਇਹਨਾਂ ਬੱਚੀਆਂ ਨੂੰ ਪਾਲਣਾ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਮੁਸ਼ਕਿਲ ਹੈਗੀ ਉਹ ਬਣੀ ਹੋਈ ਹੈ, ਕਿਉਂਕਿ ਉਹਨਾਂ ਬੱਚੀਆਂ ਦਾ ਭਵਿੱਖ ਹੈ। ਬੱਚੀਆਂ ਨੇ ਜਿਹੜੀਆਂ ਹੁਸ਼ਿਆਰ ਨੇਗੀਆਂ, ਕੁਛ ਬਣਨਾ ਚਾਹੁੰਦੀਆਂ ਨੇਗੀਆਂ, ਤਾਂ ਉਹਨਾਂ ਲੋਕਾਂ ਨੂੰ ਜਿਹੜਾ dainik savera ਵੀ ਇਹ ਅਪੀਲ ਕਰਦਾ ਕਿ ਇਹਨਾਂ ਬੱਚੀਆਂ ਦੇ ਲਈ ਜੇ ਕੋਈ ਵੀ ਵਿਅਕਤੀ ਹੈ ਉਹ ਮਦਦ ਕਰ ਸਕਦਾ ਹੈਗਾ, ਤਾਂ ਉਹਨਾਂ ਨੇ ਬਕਾਇਦਾ ਇਹ ਆਪਣੇ ਹੱਥਾਂ ਦੇ ਵਿੱਚ ਜਿਹੜੇ ਬੈਨਰ ਨੇਗੇ ਉਹ ਫੜੇ ਹੋਏ ਨੇ। ਇਸ ਨੰਬਰ ਦੇ ਉੱਪਰ ਤੁਸੀਂ ਇਸ ਪਰਿਵਾਰ ਦੇ ਨਾਲ ਸੰਪਰਕ ਕਰਕੇ ਇਹਨਾਂ ਬੱਚੀਆਂ ਦਾ ਜਿਹੜਾ ਭਵਿੱਖ ਹੈਗਾ ਉਹ ਸੰਭਾਲ ਸਕਦੇ ਹੋਗੇ। dainik savera ਟੀਵੀ ਤੋਂ ਕੁਲਵੀਰ ਸਿੰਘ, Sangrur. DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਸਿੰਘ। ਜਦੋਂ ਅਸੀਂ ਆਮ ਅਕਸਰ ਸੋਚਦੇ ਹਾਂ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਕਮਾਉਣ ਵਾਲੇ ਵਿਅਕਤੀ ਦੀ ਕੀ ਅਹਿਮੀਅਤ ਹੁੰਦੀ ਹੈ, ਜਦੋਂ ਉਹ ਚਲਾ ਜਾਂਦਾ ਹੈ ਤਾਂ ਉਸ ਦੇ ਪਰਿਵਾਰ ਤੇ ਕੀ ਬੀਤਦੀ ਹੈ, ਇਸੇ ਤਰ੍ਹਾਂ ਦੀ ਇੱਕ ਮਦਦ ਦੀ ਜਿਹੜੀ ਅਪੀਲ ਹੈਗੀ ਉਹ ਇਹ ਪਰਿਵਾਰ ਕਿਸ ਤਰ੍ਹਾਂ ਕਰ ਰਿਹਾ ਹੈਗਾ, ਉਸ ਦੀ ਕਹਾਣੀ ਤੁਹਾਨੂੰ ਦੱਸਦੇ ਹਾਂ। ਇਹ sangrur ਜ਼ਿਲ੍ਹੇ ਦਾ ਪਿੰਡ ਬਾਲਦ ਕਲਾਂ ਹੈਗਾ, ਜਿੱਥੇ ਦੇ ਜਿਹੜਾ ਕਿ ਜਸਵੀਰ ਸਿੰਘ ਜੋ ਕਿ ਮਜ਼ਦੂਰੀ ਦੇ ਦੌਰਾਨ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਹੁਣ ਸਾਰਾ ਜਿਹੜਾ ਜ਼ਿੰਮੇਵਾਰੀ ਹੈਗੀ, 3 ਬੇਟੀਆਂ ਸੀ ਉਹਨਾਂ ਦੇ, ਉਹਦੀ ਜ਼ਿੰਮੇਵਾਰੀ ਬਾਪੂ ਜੀ ਦੇ ਉੱਪਰ ਹੈ। ਪਰ ਇੱਕ ਪਹਿਲਾਂ ਤੁਹਾਨੂੰ ਇੱਕ ਘਰ ਦੀ ਇਹ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹਾਲੇ ਤੱਕ ਉਹੀ ਜਿਹੜਾ ਇੱਟ ਬਾਲਿਆਂ ਵਾਲਾ ਮਕਾਨ ਹੈਗਾ ਜਸਵੀਰ ਸਿੰਘ ਦਾ, ਤੇ ਜਿੱਥੇ ਇਸ ਤੋਂ ਬਾਅਦ ਹੁਣ ਵੱਡੀ ਜ਼ਿੰਮੇਵਾਰੀ 3 ਬੱਚਿਆਂ ਦੀ ਬਜ਼ੁਰਗ ਦੇ ਉੱਪਰ ਹੈ ਤੇ ਉਹਨਾਂ ਦਾ ਵੀ ਜਿਹੜਾ ਚੂਲਾ ਹੈਗਾ ਉਹ ਟੁੱਟਿਆ ਹੋਇਆ। ਤਾਂ ਕਿਤੇ ਨਾ ਕਿਤੇ ਇੱਕ ਇਹ ਪਰਿਵਾਰ ਹੈ ਜਿਹੜਾ ਉਹ ਹੁਣ ਮਦਦ ਦੀ ਅਪੀਲ ਜਿਹੜਾ ਉਹਨਾਂ ਲੋਕਾਂ ਨੂੰ ਲਗਾ ਰਿਹਾ ਹੈਗਾ ਜੋ ਇਹਨਾਂ ਦਾ ਕਿਤੇ ਨਾ ਕਿਤੇ ਸਹਾਰਾ ਬਣ ਸਕਦੇ ਨੇ। ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਜੀ?
ਸੁਰਜਣ ਸਿੰਘ ਹੈ ਜੀ ਮੇਰਾ ਨਾਮ।
ਸੁਰਜਣ ਸਿੰਘ ਜੀ, ਤੁਹਾਡੇ ਨਾਲ ਕੀ ਹਾਦਸਾ ਜਿਹੜਾ ਪਹਿਲਾਂ ਵਾਪਰਿਆ ਸੀਗਾ?
ਮੁੰਡੇ ਵਾਲਾ ਜੀ।
ਤੁਹਾਡੇ ਨਾਲ ਜਿਹੜਾ ਤੁਹਾਡਾ ਚੂਲਾ ਟੁੱਟਿਆ ਸੀ।
ਹਾਂ ਜੀ ਹਾਂ, ਮੈਂ ਜੀ ਪੋਤੀ ਛੋਟੀ ਨੂੰ ਗੁਰਦੁਆਰੇ ਲੈ ਕੇ ਗਿਆ ਸੀ, ਮੱਥਾ ਟੇਕਣ ਗਏ ਤੇ ਮੱਥਾ ਟੇਕ ਕੇ ਮੁੜਿਆ ਏ, ਗਾਹਾਂ ਜਦ ਆ ਕੇ ਦੋ ਤਿੰਨ ਘਰ ਟੱਪੇ ਦਾ ਪੈਰ ਫਸ ਗਿਆ ਮਗਰਲੇ ਗਜਾਂ 'ਚ। ਇਹਨੇ ਕੂਕ ਮਾਰੀ, ਮੈਂ ਜਦ ਸਾਈਕਲ ਰੋਕਿਆ, ਮੇਰੇ ਤੋਂ ਸਮਾਂ ਨਹੀਂ ਗਿਆ ਜੀ, ਮੈਂ ਇਸੇ ਪਾਸੇ ਗਿਰ ਗਿਆ। ਨਾਲ ਦੀ ਨਾਲ ਮੇਰਾ ਚੂਲਾ ਟੁੱਟ ਗਿਆ, ਮੈਨੂੰ ਲੋਕ ਛੱਡ ਕੇ ਗਏ ਨੇ ਘਰੇ।
ਹੁਣ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਫਿਰ?
ਹੁਣ ਮੈਂ ਤੁਰ ਵੀ ਨਹੀਂ ਸਕਦਾ ਜੀ, ਬਾਥਰੂਮ ਲੈਟਰਨ ਮੈਂ ਤੜਕੇ ਵੇਲੇ ਉੱਠ ਕੇ ਮਸਾਂ ਜਾਂਦਾ ਜੀ। ਕੰਮ ਤਾਂ ਮੇਰੇ ਤੋਂ ਕੀ ਹੋਊਗਾ ਜੀ।
ਤਾਂ ਜਸਵੀਰ ਨਾਲ ਕੀ ਘਟਨਾ ਜਿਹੜੀ ਹੈ ਵਾਪਰੀ ਸੀਗੀ?
ਇਹ ਜੀ ਮਜ਼ਦੂਰੀ ਕਰਦਾ ਸੀ, ਮਜ਼ਦੂਰੀ ਕਰਨ ਗਿਆ ਸੀ ਇਹ ਮਾਝੀ, ਉੱਥੇ ਕੋਠਾ ਢਾਉਣਾ ਸੀ ਕਿਸੇ ਦਾ, ਜ਼ਮੀਂਦਾਰਾਂ ਦਾ। ਉੱਥੇ ਕੋਠਾ ਜਦ ਇਹ ਢਾਉਣ ਲੱਗਿਆ, ਉਹ ਜ਼ਿਮੀਂਦਾਰ ਤਾਂ ਆ ਗਿਆ, ਕਹਿੰਦਾ ਮੈਂ ਤੁਹਾਡੀ ਚਾਹ ਲਿਆਉਣਾ। ਇਹ ਉੱਥੇ ਇਕੱਲੇ ਹੀ ਸੀ। ਇਹਨੇ ਜਦ ਕੋਠਾ ਢਾਹੁਣ ਲੱਗਿਆ, ਇਹ ਅਚਾਨਕ ਇਹਦੇ ਉੱਤੇ ਗਿਰ ਗਿਆ ਲੈਂਟਰ। ਉੱਤੇ ਗਿਰ ਗਿਆ ਲੈਂਟਰ, ਫਿਰ ਉਹ ਜਾ ਕੇ ਇਹਨਾਂ ਨੇ ਦੇਖਿਆ ਵੀ ਉਹ ਤਾਂ ਖਤਮ ਹੋ ਗਿਆ ਸੀ ਜੀ। ਉੱਥੋਂ ਫਿਰ ਇਹ ਚੱਕ ਕੇ ਇੱਥੇ ਭਵਾਨੀਗੜ੍ਹ ਲੈ ਕੇ ਆਏ ਤੇ ਸਾਨੂੰ ਤਾਂ 12 ਵਜੇ ਫੋਨ ਕਰਿਆ ਉਹਨਾਂ ਨੇ। ਫਿਰ ਅਸੀਂ ਢੋਡੀ ਗਏ ਤੇ ਜਦ ਅਸੀਂ ਇੱਥੇ ਜਾ ਕੇ ਇਹਦੀ ਹਾਲਤ ਦੇਖੀ, ਹਾਲਤ ਬਹੁਤ ਗੰਭੀਰ ਸੀ।
ਕੀ ਬੀਤੀ ਜਦੋਂ ਜਵਾਨ ਪੁੱਤ ਨੂੰ ਦੇਖਿਆ ਤੁਸੀਂ?
ਬਸ ਜਵਾਨ ਪੁੱਤ ਮੈਂ ਕੀ ਦੱਸਾਂ ਜੀ, ਮੇਰੀ ਜਾਨ ਨਹੀਂ ਨਿਕਲੀ ਹੈਗੀ। ਬਹੁਤ ਔਖੇ ਦੇਖਿਆ ਮੇਰਾ ਪੁੱਤ। ਉਰੇ ਫਿਰ ਲਿਆਂਦਾ, ਫਿਰ ਅਸੀਂ ਘਰੇ ਆ ਗਏ ਤੇ ਉਰੇ ਬਹੁਤ ਇਕੱਠ ਹੋ ਗਿਆ ਸੀ ਜੀ। ਬਸ ਪੁੱਤ ਕਨੀ ਦੇਖਿਆ ਨਹੀਂ ਗਿਆ ਜੀ। ਇੰਨਾ ਸੁਨੱਖਾ ਪੁੱਤ ਸੀ ਮੇਰਾ।
ਪਰਿਵਾਰ ਸਾਰਾ ਵਿਖਰ ਗਿਆ, ਬੱਚੇ ਤੁਹਾਨੂੰ ਦੇਖ ਕੇ ਫਿਰ ਹੁਣ ਕਿਵੇਂ ਲੱਗਦਾ ਸੀਗਾ ਵੀ ਕਿਸ ਤਰ੍ਹਾਂ ਇਹਨਾਂ ਦਾ ਪਾਲਣ ਪੋਸ਼ਣ ਹੋਵੇਗਾ?
ਉਹ ਇਹਨਾਂ ਦਾ ਪਾਲਣ ਪੋਸ਼ਣ ਔਖਾ ਹੀ ਹੈ ਜੀ ਸਾਨੂੰ ਕਰਨਾ, ਕਿਵੇਂ ਕਰਾਂਗੇ ਪਾਲਣ ਪੋਸ਼ਣ, ਖਰਚਾ ਜ਼ਿਆਦਾ ਹੈ, ਮਹਿੰਗਾਈ ਜ਼ਿਆਦਾ ਹੈ। ਅਸੀਂ ਸੌਦੇ ਕੰਨੀ ਵੀ ਤੰਗ ਹਾਂ, ਰਿਸ਼ਤੇਦਾਰਾਂ ਤੋਂ ਸੌਦਾ ਪੈਸੇ ਫੜ ਕੇ ਫਿਰ ਸੌਦਾ ਲਿਆਂਦਾ। ਇਹ ਵੀ ਹੁਣ ਮੁੱਕਣ ਵਾਲਾ, ਸਾਡੇ ਘਰੇ ਰਾਸ਼ਨ ਪਾਣੀ ਪੈਸਾ ਟਕਾ ਤਾਂ ਹੋਣੀ ਕਿੱਥੋਂ ਦੀ। ਬੱਚੇ ਨੇ, ਬੱਚਿਆਂ ਦੀ ਮਾਂ ਇਹ ਮਜ਼ਦੂਰੀ ਕਦੇ ਝਾੜੂ ਪੋਚਾ ਕਰਦੀ ਹੈ ਕਿਸੇ ਦੇ, ਉਹ 5-400 ਨਾਲ ਕੀ ਬਣਦਾ ਜੀ। ਇਹ ਹਾਲਤ ਹੈ ਜੀ ਸਾਡੀ, ਔਖੇ ਬਹੁਤ।
ਜਸਵੀਰ ਇਸ ਸਮੇਂ ਆਪਣੇ ਪਿੱਛੇ 3 ਜਿਹੜੇ ਬੱਚੇ ਨੇ ਛੱਡ ਗਿਆ, ਬੱਚਿਆਂ ਨਾਲ ਗੱਲ ਕਰਦੇ ਹਾਂ। ਬੱਚੇ, ਤੁਹਾਡਾ ਕੀ ਨਾਮ ਆ?
ਗੁਰਸੀਰਤ ਕੌਰ।
ਗੁਰਸੀਰਤ, ਕਿੱਥੇ ਪੜ੍ਹਦੇ ਹੋਗੇ ਹੁਣ?
Adarsh senior secondary school Bald Khurd.
ਕੀ ਬਣਨਾ ਹੈਗਾ ਵੱਡੇ ਹੋ ਕੇ?
ਅਫਸਰ।
ਕੀ ਡੈਡੀ ਦੀ ਯਾਦ ਆਉਂਦੀ ਹੈ ਹੁਣ?
ਯੈਸ। ਯੈਸ।
ਕਿੱਥੇ ਪੜ੍ਹਦੇ ਹੋਗੇ?
ਆਦਰਸ਼ ਚ।
ਠੀਕ ਹੈ, ਤਾਂ ਹੁਣ ਜਿਹੜਾ ਘਰ ਦਾ ਕੰਮਕਾਰ ਵੀ ਤੁਸੀਂ ਕਰਦੇ ਹੋ?
ਯੈਸ।
ਤਾਂ ਬਾਪੂ ਜੀ, ਕਿਵੇਂ ਦੇਖਦੇ ਹੋ ਕਿ ਹੁਣ ਪਰਿਵਾਰ ਹੈ, ਬੱਚੀਆਂ ਨੇਗੀਆਂ, ਬੱਚਿਆਂ ਦੀ ਪੜ੍ਹਾਈ ਹੈਗੀ, ਹਰ ਰੋਜ਼ ਦਾ ਖਰਚਾ ਹੈਗਾ, ਤਾਂ ਫਿਰ ਹੁਣ ਘਰ ਦਾ ਚੁੱਲ੍ਹਾ ਕਿਸ ਤਰ੍ਹਾਂ ਚੱਲਦਾ ਹੈਗਾ?
ਔਖੇ ਹੈ ਜੀ, ਰਿਸ਼ਤੇਦਾਰ ਤੋਂ ਪੈਸੇ ਫੜ ਕੇ ਸੌਦਾ ਲਿਆਂਦਾ ਜੀ ਅਸੀਂ। ਉਹੀ ਮਾੜਾ ਮੋਟਾ ਕਾਪੀਆਂ ਕਿਤਾਬਾਂ ਨੂੰ ਪੈਸੇ ਦੇ ਗਏ ਤੇ 5-400 ਰੁਪਈਆ। ਹੁਣ ਇਹ ਸੌਦਾ ਲਵੇ ਲੱਗ ਗਿਆ, ਹੁਣ ਸਾਨੂੰ ਗਾਂ ਅਗਲੀ ਸੋਚ ਲੱਗੀ ਪਈ, ਪੈਸਾ ਟਕਾ ਲਵੇ ਹੈ ਨਹੀਂ ਕੋਈ।
ਕੋਈ ਮਦਦ ਆਈ ਹੈ ਕਿਸੇ ਪਾਸੇ?
ਮਦਦ ਕਿਸੇ ਪਾਸੇ ਕੋਈ ਨਹੀਂ ਆਈ ਜੀ ਸਾਨੂੰ, ਨਾ ਪਿੰਡ ਤੋਂ ਮਿਲੀ ਹੈ, ਨਾ ਕਿਸੇ ਪਾਸੇ ਆਈ ਹੈ।
ਜਸਵੀਰ ਗਏ ਨੂੰ ਕਿੰਨਾ ਚਿਰ ਹੋ ਗਿਆ ਇਸ ਦੁਨੀਆ ਤੋਂ?
ਉਹ ਜੀ ਤਕਰੀਬਨ 2.5 ਮਹੀਨੇ ਹੋ ਗਏ ਤੋਂ ਲਿਖਿਆ ਹੋਇਆ ਤੇ ਹੈ ਨਹੀਂ ਡੇਟ ਤੇ ਲਿਖੀ ਹੈ ਤੇ।
ਕਰਜ਼ਾ ਹੈਗਾ ਤੁਹਾਡੇ ਸਿਰ?
ਹੈ ਜੀ।
ਕਰਜ਼ਾ ਹੈ?
ਕਰਜ਼ਾ ਨਹੀਂ ਹੈ ਜੀ, ਕਰਜ਼ਾ ਨਹੀਂ ਹੈਗਾ। ਹੈਗਾ ਸੀ ਕਰਜ਼ਾ। ਹੁਣ ਮੈਂ ਇੱਕ ਸਾਡੇ ਸਰਪੰਚ ਹੈ ਬੂਟਾ ਸਿੰਘ ਸਰਪੰਚ, ਸਾਬਕਾ ਸਰਪੰਚ ਹੈ, ਉਹਦਾ 17,000 ਰੁਪਇਆ ਦੇਣਾ ਸੀ ਮੈਂ। ਤੇ ਉਹਦੇ ਕੋਲ ਜੀ ਮੈਂ ਗਿਆ ਬੇਨਤੀ ਲੈ ਕੇ, ਮੈਂ ਭਾਈ ਲੱਗਦਾ, ਮੈਂ ਵੀਰ ਜੀ ਤੇਰੇ ਪੈਸੇ ਬਹੁਤ ਨੇ, ਮੇਰਾ ਮਨ ਖਰਾਬ ਹੋ ਗਿਆ। ਕਹਿੰਦਾ ਬਸ ਤੇਰੇ ਤੋਂ ਕੁਛ ਨਹੀਂ ਲੈਣਾ, ਛੱਡ ਤੇ ਪੈਸੇ ਮੈਨੂੰ ਉਹਨੇ 17,000 ਰੁਪਏ ਛੱਡ ਤਾ। 5-7 ਹਜ਼ਾਰ ਰੁਪਏ ਪਰਜੇ ਦਾ ਜੀ ਸਾਡੇ ਬਾਗ ਵਾਲਿਆਂ ਦਾ ਜੀ, ਉਹਨਾਂ ਨੇ ਛੱਡਤਾ ਜੀ। ਬਸ ਇਹ ਦੇਣਾ ਸੀ, ਇਹ ਮੇਰੇ ਨਿਲ ਕਰਤਾ ਉਹਨਾਂ ਨੇ, ਐਂ ਛੱਡਤਾ ਬਸ।
ਤਾਂ ਇਹ ਹਾਲਾਤ ਨੇ ਜਿਹੜੇ ਇਸ ਸਮੇਂ ਇਸ ਪਰਿਵਾਰ ਦੇ ਬਣੇ ਹੋਏ ਨੇ, ਜਿੱਥੇ ਜਸਵੀਰ ਆਪਣੇ ਪਿੱਛੇ ਇਹ 3 ਲੜਕੀਆਂ ਨੂੰ ਛੱਡ ਗਿਆ ਹੈਗਾ, ਜਿਨ੍ਹਾਂ ਦਾ ਭਵਿੱਖ ਹੁਣ ਇਹੀ ਹੈ ਕਿ ਉਹ ਇਸ ਸਮੇਂ ਮਦਦ ਦੀ ਅਪੀਲ ਨੇ ਜਿਹੜੀ ਪਰਿਵਾਰ ਵੱਲੋਂ ਕਰ ਰਹੇ ਨੇ ਕਿ ਉਹਨਾਂ ਦੀ ਪੜ੍ਹਾਈ ਦਾ ਜੇਕਰ ਕੋਈ ਖਰਚਾ ਹੈਗਾ, ਕੋਈ ਵੀ NRI ਵੀਰ ਹੈ ਜਾਂ ਕੋਈ ਸਮਾਜਿਕ ਸੰਸਥਾ ਚੁੱਕਦੀ ਹੈ ਤਾਂ, ਕਿਉਂਕਿ ਇਸ ਸਮੇਂ ਸਭ ਤੋਂ ਮੁਸ਼ਕਿਲ ਹੈ ਜਿਹੜਾ ਜਿਹੜੇ ਬਜ਼ੁਰਗ ਨੇਗੇ ਉਹਨਾਂ ਦਾ ਆਪਣਾ ਜਿਹੜਾ ਚੂਲਾ ਹੈਗਾ ਉਹ ਟੁੱਟ ਚੁੱਕਿਆ ਹੈਗਾ, ਤਾਂ ਉਹਨਾਂ ਦੇ ਲਈ ਇਹਨਾਂ ਬੱਚੀਆਂ ਨੂੰ ਪਾਲਣਾ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਮੁਸ਼ਕਿਲ ਹੈਗੀ ਉਹ ਬਣੀ ਹੋਈ ਹੈ, ਕਿਉਂਕਿ ਉਹਨਾਂ ਬੱਚੀਆਂ ਦਾ ਭਵਿੱਖ ਹੈ। ਬੱਚੀਆਂ ਨੇ ਜਿਹੜੀਆਂ ਹੁਸ਼ਿਆਰ ਨੇਗੀਆਂ, ਕੁਛ ਬਣਨਾ ਚਾਹੁੰਦੀਆਂ ਨੇਗੀਆਂ, ਤਾਂ ਉਹਨਾਂ ਲੋਕਾਂ ਨੂੰ ਜਿਹੜਾ dainik savera ਵੀ ਇਹ ਅਪੀਲ ਕਰਦਾ ਕਿ ਇਹਨਾਂ ਬੱਚੀਆਂ ਦੇ ਲਈ ਜੇ ਕੋਈ ਵੀ ਵਿਅਕਤੀ ਹੈ ਉਹ ਮਦਦ ਕਰ ਸਕਦਾ ਹੈਗਾ, ਤਾਂ ਉਹਨਾਂ ਨੇ ਬਕਾਇਦਾ ਇਹ ਆਪਣੇ ਹੱਥਾਂ ਦੇ ਵਿੱਚ ਜਿਹੜੇ ਬੈਨਰ ਨੇਗੇ ਉਹ ਫੜੇ ਹੋਏ ਨੇ। ਇਸ ਨੰਬਰ ਦੇ ਉੱਪਰ ਤੁਸੀਂ ਇਸ ਪਰਿਵਾਰ ਦੇ ਨਾਲ ਸੰਪਰਕ ਕਰਕੇ ਇਹਨਾਂ ਬੱਚੀਆਂ ਦਾ ਜਿਹੜਾ ਭਵਿੱਖ ਹੈਗਾ ਉਹ ਸੰਭਾਲ ਸਕਦੇ ਹੋਗੇ। dainik savera ਟੀਵੀ ਤੋਂ ਕੁਲਵੀਰ ਸਿੰਘ, sangrur.